ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Congress ਪਾਰਟੀ ਨੂੰ ਪੰਜਾਬ ਦੇ ਵਿੱਚ ਇੱਕ ਵਾਰ ਫਿਰ ਬੜਾ ਵੱਡਾ ਝਟਕਾ ਲੱਗਿਆ ਹੈ। ਦੱਸ ਦਈਏ ਕਿ ਇੱਕ ਪਾਸੇ ਆਮ ਆਦਮੀ ਪਾਰਟੀ ਅਤੇ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਉਹ ਕਾਂਗਰਸੀ ਆਗੂਆਂ ਨੂੰ ਪੱਟ ਰਹੀ ਹੈ। ਸਾਬਕਾ ਵਿਧਾਇਕ, ਸਾਬਕਾ ਮੰਤਰੀ ਲਗਾਤਾਰ ਆਮ ਆਦਮੀ ਪਾਰਟੀ ਵੱਲ, ਸ਼੍ਰੋਮਣੀ ਅਕਾਲੀ ਦਲ ਵੱਲ ਅਤੇ ਭਾਰਤੀ ਜਨਤਾ ਪਾਰਟੀ ਵੱਲ ਰੁਖ ਕਰ ਰਹੇ ਨੇ। ਇੱਕ ਪਾਸੇ ਰਾਜਾ ਵੜਿੰਗ ਜਿਹੜੇ ਪਾਰਟੀ ਪ੍ਰਧਾਨ ਨੇ, ਉਹ ਲੱਗੇ ਹੋਏ ਨੇ ਜਿੰਨੇ ਵੀ ਟਕਸਾਲੀ ਆਗੂ ਸੀ Congress ਪਾਰਟੀ ਦੇ, ਜਿਹੜੇ ਵਿਧਾਨ ਸਭਾ ਅਤੇ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਕਿਸੇ ਕਾਰਨ ਰੁੱਸ ਕੇ ਜਾਂ ਟਿਕਟ ਦੀ ਬਗਾਵਤ ਨੂੰ ਲੈ ਕੇ ਪਾਰਟੀ ਤੋਂ ਨਾਰਾਜ਼ ਹੋ ਗਏ ਸੀ, ਘਰ ਬੈਠੇ ਹੋਏ ਨੇ ਜਾਂ ਦੂਸਰੀਆਂ ਪਾਰਟੀਆਂ ਦੇ ਵਿੱਚ ਚਲੇ ਗਏ ਨੇ, ਲਗਾਤਾਰ ਉਹਨਾਂ ਦੇ ਘਰੇ ਗੇੜੇ ਮਾਰੇ ਜਾ ਰਹੇ ਨੇ ਪਾਰਟੀ ਪ੍ਰਧਾਨ ਅਤੇ ਨਵੇਂ ਬਣੇ ਸਾਂਸਦ ਰਾਜਾ ਵੜਿੰਗ ਵੱਲੋਂ। ਰਾਜਾ ਵੜਿੰਗ ਜਿਹੜਾ ਹੈ ਲਗਾਤਾਰ ਕਾਮਯਾਬ ਹੋ ਰਹੇ ਨੇ। ਦੂਸਰੇ ਪਾਸੇ ਇੱਕ ਝਟਕਾ ਲੱਗਿਆ ਹੈ Congress ਪਾਰਟੀ ਨੂੰ। Congress ਪਾਰਟੀ ਦੇ ਸਾਬਕਾ ਮੰਤਰੀ ਸਾਧੂ ਸਿੰਘ ਧਰਮਸੋਤ, ਜਿਹੜੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਜੰਗਲਾਤ ਮਹਿਕਮੇ ਦੇ ਮੰਤਰੀ ਸੀ, ਧਰਮ ਸਿੰਘ ਸੋਤ ਨੇ ਚੁਣੌਤੀ ਦਿੱਤੀ ਸੀ ਵਿਜੀਲੈਂਸ, ਈਡੀ ਅਤੇ ਈਡੀ ਦੇ ਸਰਵ ਉੱਚ ਅਧਿਕਾਰੀਆਂ ਨੂੰ ਗ੍ਰਿਫਤਾਰੀ ਨੂੰ ਲੈ ਕੇ ਕਿ ਮੇਰੀ ਗ੍ਰਿਫਤਾਰੀ ਜਿਹੜੀ ਨਜਾਇਜ਼ ਹੈ, ਮੈਨੂੰ ਨਜਾਇਜ਼ ਤੰਗ ਕੀਤਾ ਜਾ ਰਿਹਾ ਹੈ। ਲੇਕਿਨ ਈਡੀ ਅਤੇ ਵਿਜੀਲੈਂਸ ਨੇ ਜਿਹੜੀ ਉਹਨਾਂ ਦੇ ਘਰੇ ਆਮਦਨ ਪਾਈ ਗਈ, ਉਹ ਜਿਹੜਾ ਹਵਾਲਾ ਦਿੱਤਾ ਸੀ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਦੋ ਹਜ਼ਾਰ ਬਾਈ ਤੋਂ ਪਹਿਲਾਂ, ਯਾਨੀ ਕਿ ਸਤਾਰਾਂ ਦੇ ਵਿੱਚ, ਉਹ ਉਸ ਨੂੰ ਕਿਤੇ ਜ਼ਿਆਦਾ ਹੈ। ਜੰਗਲਾਤ ਮਹਿਕਮੇ ਦੇ ਵਿੱਚ ਵੱਡੀ ਧਾਂਦਲੀ ਹੋਈ, ਵੱਡੇ ਭ੍ਰਸ਼ਟਾਚਾਰ ਹੋਏ। ਇਸ ਨੂੰ ਲੈ ਕੇ ਵਿਜੀਲੈਂਸ ਤੇ ਈਡੀ ਵਾਲੇ ਕਾਫੀ ਲੰਮੇ ਸਮੇਂ ਤੋਂ ਪਿੱਛੇ ਪਏ ਹੋਏ ਸੀ। ਦੋ ਫਰਵਰੀ ਨੂੰ ਧਰਮ ਸਿੰਘ ਸੋਤ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਫਿਰ ਅਚਨਚੇਤ ਉਹ ਪਟੀਸ਼ਨ ਦਾਇਰ ਕਰ ਦਿੰਦੇ ਨੇ, ਚੁਣੌਤੀ ਦੇ ਦਿੰਦੇ ਨੇ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦੇ ਵਿੱਚ। ਲੇਕਿਨ ਪੰਜਾਬ ਦੀ ਹਰਿਆਣਾ ਹਾਈ ਕੋਰਟ ਨੇ ਸਾਧੂ ਧਰਮ ਸਿੰਘ ਸੋਤ ਨੂੰ ਵੱਡਾ ਝਟਕਾ ਦੇ ਦਿੱਤਾ ਹੈ। ਉਹਨੇ ਕਿਹਾ ਕਿਹੜੀ ਵਿਜੀਲੈਂਸ ਨੇ ਤੁਹਾਡੀ ਗ੍ਰਿਫਤਾਰੀ ਕੀਤੀ ਹੈ ਜਾਂ ਜਿਹੜੇ ਮਾਮਲੇ ਤੁਹਾਡੇ ਤੇ ਆਇਦ ਹੋਏ ਹੋਏ ਨੇ ਉਹ ਬਿਲਕੁਲ ਜਾਇਜ਼ ਨੇ, ਈਡੀ ਨੇ ਸਾਨੂੰ ਸਾਰੇ ਸਬੂਤ ਦਿੱਤੇ ਨੇ। ਇਸ ਨੂੰ ਲੈ ਕੇ ਸਾਰੇ ਚਾਅ ਜਿਹੜੇ ਧਰਮ ਸਿੰਘ ਸੋਤ ਦੇ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਦੇ ਸੀ, ਉਹ ਧਰੇ ਦੇ ਧਰਾਏ ਰਹਿ ਗਏ, ਕਿਉਂਕਿ ਹਾਈ ਕੋਰਟ ਨੇ ਵੱਡਾ ਫੈਸਲਾ ਦੇ ਦਿੱਤਾ ਹੈ ਵਿਜੀਲੈਂਸ ਅਤੇ ਈਡੀ ਦੇ ਹੱਕ ਵਿੱਚ ਅਤੇ ਉਸ ਦੀ ਗ੍ਰਿਫਤਾਰੀ ਨੂੰ, ਯਾਨੀ ਕਿ ਗੱਲ ਕਰ ਰਹੇ ਹਾਂ ਸਾਬਕਾ Congress ਮੰਤਰੀ ਸਾਧੂ ਧਰਮ ਸਿੰਘ ਸੋਤ ਦੀ ਗ੍ਰਿਫਤਾਰੀ ਨੂੰ ਜਾਇਜ਼ ਦੱਸਿਆ ਹੈ, ਇਨਵੈਸਟੀਗੇਸ਼ਨ ਨੂੰ ਜਾਇਜ਼ ਦੱਸਿਆ ਹੈ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੀ ਕਾਰਵਾਈ ਹੋਵੇਗੀ ਧਰਮ ਸਿੰਘ ਸੋਤ ਤੇ, ਕਿਉਂਕਿ ਈਡੀ ਨੇ ਪੁਖਤਾ ਸਬੂਤ ਪ੍ਰਬੰਧ ਕਰ ਲਏ ਨੇ। ਉਹਨਾਂ ਨੇ ਕਿਹਾ ਕਿ ਜਿਹੜੇ ਸਬੂਤ ਹੁਣ ਅਸੀਂ ਦੋਸ਼ ਹੁਣ ਲਾਉਣ ਜਾ ਰਹੇ ਹਾਂ, ਉਹਨਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕਿੰਤੂ ਪਰੰਤੂ ਨਹੀਂ ਹੈ। ਇਸ ਨੂੰ ਲੈ ਕੇ ਹੁਣ ਹੱਥਾਂ ਪੈਰਾਂ ਦੀ ਪੈ ਗਈ ਹੈ ਧਰਮ ਸਿੰਘ ਸੋਤ, ਜਿਨੇ ਰੱਜ ਕੇ ਭ੍ਰਿਸ਼ਟਾਚਾਰ ਕੀਤਾ ਸੀ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਵੇਲੇ ਮੰਤਰੀ ਸੀ ਐਜ਼ ਏ ਜੰਗਲਾਤ। ਦੱਸ ਦਈਏ ਕਿ ਹੁਣ ਵੱਡਾ ਝਟਕਾ ਦੇ ਦਿੱਤਾ ਗਿਆ ਹੈ ਹਾਈ ਕੋਰਟ ਵੱਲੋਂ ਅਤੇ ਉਸ ਦੀ ਪਟੀਸ਼ਨ ਜਿਹੜੀ ਚੁਣੌਤੀ ਦਿੱਤੀ ਸੀ, ਹਾਈ ਕੋਰਟ ਨੇ ਬਿਲਕੁਲ ਖਾਰਜ ਕਰ ਦਿੱਤੀ ਹੈ। ਧੰਨਵਾਦ।